The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
23 ਜਨਵਰੀ 2026, ਦਿਨ ਸ਼ੁੱਕਰਵਾਰ, ਨਾਨਕਸ਼ਾਹੀ ਸੰਮਤ 557, ਮਾਘ ਮਹੀਨੇ ਦੀ 10 ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼ ਅਤੇ ਨਾਲ ਦੀ ਨਾਲ ਫਾਈਬਰ ਟੈਕ ਡਿਸਟ੍ਰੀਬਿਊਟਰਸ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ Canada ਦੇ ਇੱਕ ਬਹੁਤ ਹੀ ਵੱਡੇ ਗੈਂਗਸਟਰ ਦੀ, ਜਿਹੜਾ ਕਿ ਅਮਰੀਕਾ ਦੇ ਵਿੱਚ ਵੀ ਲੋੜੀਂਦਾ ਸੀ। ਉਹਨੂੰ ਮੈਕਸੀਕੋ ਦੇ ਵਿੱਚੋਂ ਗ੍ਰਿਫਤਾਰ ਕਰ ਲਿਆ ਗਿਆ। ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਿਆਂਗੇ। ਬਰਨਬੀ ਦੇ ਵਿੱਚ ਕੱਲ੍ਹ ਇੱਕ Punjabi ਨੌਜਵਾਨ ਨੂੰ ਗੈਸ ਸਟੇਸ਼ਨ ਦੇ ਉੱਤੇ ਮਾਰ ਦਿੱਤਾ ਗਿਆ। ਕੌਣ ਆ ਇਹ, ਇਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ। Canada ਦੇ ਵਿੱਚ ਸਰਕਾਰੀ ਨੌਕਰੀਆਂ ਦੇ ਉੱਤੇ ਕੁਹਾੜਾ ਚੱਲਣ ਲੱਗਾ, ਕਈ ਮਹਿਕਮੇ ਪ੍ਰਭਾਵਿਤ ਹੋ ਰਹੇ ਆ। ਦੂਜੇ ਪਾਸੇ ਪ੍ਰਾਈਵੇਟ ਸੈਕਟਰ ਦੇ ਵਿੱਚ ਵਰਕ ਪਰਮਿਟ ਖਤਮ ਹੋਣ ਦੇ ਨਾਲ ਜਾਪਦਾ ਆ ਕਿ ਮੁੜ ਕੇ ਫਿਰ ਵਰਕ ਪਰਮਿਟਾਂ ਦੀ ਲੋੜ ਪੈਣੀ ਹੈ, ਕਿਉਂਕਿ ਕੰਮ ਲਈ ਕਈ ਥਾਂ ਬੰਦੇ ਲੱਭ ਨਹੀਂ ਰਹੇ, ਖਾਸ ਕਰਕੇ ਭਾਰੇ ਕੰਮਾਂ ਦੇ ਵਾਸਤੇ। ਬ੍ਰਿਟਿਸ਼ ਪ੍ਰਧਾਨ ਮੰਤਰੀ ਨੇ ਟਰੰਪ ਦੇ ਅੱਗੇ ਇੱਕ ਮੰਗ ਰੱਖੀ ਹੈ ਕਿ ਉਸ ਵੱਲੋਂ ਮਾਫੀ ਮੰਗੀ ਜਾਵੇ, ਉਸ ਵੱਲੋਂ ਨਾਟੋ ਫੌਜੀਆਂ ਦਾ ਅਪਮਾਨ ਕੀਤਾ ਗਿਆ ਹੈ, ਦੋਸ਼ ਲਾਏ ਗਏ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਾਂਗੇ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਦੀ। ਉਹਨਾਂ ਨੇ ਇੱਕ ਵਾਰੀ ਫਿਰ ਪਰੋਲ ਮੰਗੀ ਹੈ ਤੇ ਅਦਾਲਤਾਂ ਟਾਲ ਮਟੋਲ ਕਰ ਰਹੀਆਂ। ਤੇ ਅਖੀਰ ਦੇ ਵਿੱਚ ਗੱਲਬਾਤ ਹੋਊਗੀ ਸਰਬੱਤ ਖਾਲਸੇ ਦੀ। 26 ਜਨਵਰੀ 1986 ਦੇ ਸਰਬੱਤ ਖਾਲਸੇ ਨੂੰ 40 ਸਾਲ ਹੋ ਚੱਲੇ ਆ। ਉਸ ਸੰਬੰਧੀ ਇੱਕ ਇਕੱਤਰਤਾ ਰੱਖੀ ਗਈ ਹੈ, ਇਹਦੀ ਤੁਹਾਨੂੰ ਜਾਣਕਾਰੀ ਦਿਆਂਗੇ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ। Canada ਦੇ ਵਿੱਚ ਇੱਕ ਬਹੁਤ ਵੱਡਾ ਨਾਂ ਆ ਰਾਇਨ ਵੈਡਿੰਗ, ਇੱਕ ਬਹੁਤ ਹੀ ਟੌਪ ਦਾ ਗੈਂਗਸਟਰ ਜੋ Canada ਦੇ ਨਾਲ ਨਾਲ ਅਮਰੀਕਾ ਦੇ ਵਿੱਚ ਜ਼ਿਆਦਾ ਲੋੜੀਂਦਾ ਸੀਗਾ ਤੇ ਇਹਦੇ ਉੱਤੇ ਸ਼ੱਕ ਸੀ ਕਿ ਮੈਕਸੀਕੋ ਦੇ ਵਿੱਚ ਕਿਸੇ ਜਗ੍ਹਾ ਲੁਕੋਇਆ ਹੋਇਆ ਤੇ ਅੱਜ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਦੇ ਉੱਤੇ ਦੋਸ਼ ਨੇ ਕਿ ਇਹਨੇ ਮੈਕਸੀਕੋ ਤੋਂ ਅਮਰੀਕਾ ਨੂੰ ਮਣਾਂ ਮੂੰਹੀਂ ਡਰੱਗ ਜਿਹੜੀ ਹੈ ਢੋਈ ਆ ਤੇ ਇਹਦਾ ਇੱਕ ਬਹੁਤ ਹੀ ਵੱਡਾ ਟਰੱਕਿੰਗ ਦੇ ਨਾਲ ਸੰਬੰਧਿਤ ਨੈਟਵਰਕ ਸੀ, ਜਿਸ ਦੇ ਰਾਹੀਂ ਇਹ ਡਰੱਗ ਮੈਕਸੀਕੋ ਤੋਂ ਅਮਰੀਕਾ ਅਤੇ ਫਿਰ ਕੁਝ ਹੱਦ ਤੱਕ Canada ਲਿਆਈ ਜਾਂਦੀ ਸੀ। ਇਸ ਦੇ ਨਾਲ ਦੇ ਬਹੁਤ ਸਾਰੇ ਸਾਥੀ ਪਹਿਲਾਂ ਵੀ ਗ੍ਰਿਫਤਾਰ ਹੁੰਦੇ ਰਹੇ ਆ। ਇਹਦੀ ਜਿਹੜੀ ਟਰੱਕਿੰਗ ਲਾਈਨ ਚੱਲ ਰਹੀ ਸੀ, ਉਹਦੇ ਵਿੱਚੋਂ ਵੀ ਕਈ ਬੰਦੇ ਗ੍ਰਿਫਤਾਰ ਹੋਏ ਆ, ਜਿਨ੍ਹਾਂ ਵਿੱਚ Punjabi ਵੀ ਕੁਝ ਸ਼ਾਮਲ ਸਨ। ਤੇ ਹੁਣ FBI ਨੇ ਇਹਦੇ ਉੱਤੇ 15 ਮਿਲੀਅਨ ਡਾਲਰ ਦਾ ਇਨਾਮ ਰੱਖਿਆ ਹੋਇਆ ਸੀ। ਇਹਦੇ ਉੱਤੇ ਇਹ ਦੋਸ਼ ਸੀ ਕਿ ਇਹਨੇ ਕੁਝ FBI ਦੇ ਜਿਹੜੇ ਮੁਖਬਰ ਸੀ ਉਹ ਕਤਲ ਕੀਤੇ ਆ ਤੇ ਹੁਣ ਮੈਕਸੀਕੋ ਦੇ ਵਿੱਚੋਂ ਅੱਜ ਇਹਨੂੰ ਗ੍ਰਿਫਤਾਰ ਕਰਕੇ ਕੈਲੀਫੋਰਨੀਆ ਲਿਆਂਦਾ ਗਿਆ। ਫੈਡਰਲ ਬਿਊਰੋ ਆਫ ਇਨਵੈਸਟੀਗੇਸ਼ਨ, ਜਿਹਨੂੰ ਆਪਾਂ ਸ਼ਾਰਟ ਫਾਰਮ ਦੇ ਵਿੱਚ FBI ਕਹਿੰਦੇ ਆ, ਉਹਨਾਂ ਨੇ ਇਸ ਗ੍ਰਿਫਤਾਰੀ ਦੇ ਉੱਤੇ ਅੱਜ ਵੱਡੀ ਖੁਸ਼ੀ ਮਨਾਈ ਹੈ ਤੇ ਉਹਨਾਂ ਨੇ ਕਿਹਾ ਕਿ ਬਹੁਤ ਹੀ ਵੱਡਾ ਡਰੱਗ ਕਿੰਗ ਪਿਨ, ਜਿਹਨੂੰ ਕਿ ਆਪਾਂ ਮਾਡਰਨ ਸਮੇਂ ਦਾ ਪਾਬਲੋ ਐਸਕੋਬਾਰ ਜਾਂ ਐਲ ਚੈਪੋ ਕਹਿ ਸਕਦੇ ਹਾਂ, ਜਿਹੜੇ ਕਿ ਆਪਣੇ ਸਮੇਂ ਦੇ ਬਹੁਤ ਵੱਡੇ ਗੈਂਗਸਟਰ ਹੋਏ ਆ ਤੇ ਉਹਨਾਂ ਦੇ ਨਾਵਾਂ ਦੇ ਉੱਤੇ ਨੈਟਫਲਿਕਸ ਦੀਆਂ ਸੀਰੀਜ਼ ਤੱਕ ਬਣ ਚੁੱਕੀਆਂ, ਫਿਲਮਾਂ ਬਣ ਚੁੱਕੀਆਂ। ਸੋ ਰਾਇਨ ਵੈਡਿੰਗ ਨੂੰ ਉੱਡਾ ਵੱਡਾ ਜਿਹੜਾ ਗੈਂਗਸਟਰ ਦੱਸਿਆ ਜਾ ਰਿਹਾ ਸੀ ਤੇ ਜਿਹਨੂੰ ਅੱਜ ਮੈਕਸੀਕੋ ਸਿਟੀ ਤੋਂ ਗ੍ਰਿਫਤਾਰ ਕਰਕੇ ਕੈਲੀਫੋਰਨੀਆ ਲਿਆਂਦਾ ਗਿਆ ਜੀ। ਰਾਇਨ ਵੈਡਿੰਗ ਦੀ ਉਮਰ 44 ਸਾਲ ਆ। ਉਹ Canada ਦੇ ਵਾਸਤੇ ਓਲੰਪਿਕ ਖੇਡਾਂ ਦੇ ਵਿੱਚ ਭਾਗ ਲੈਂਦਾ ਰਿਹਾ ਤੇ ਅੱਜ ਕੱਲ੍ਹ ਉਹਦੇ ਉੱਤੇ ਦੋਸ਼ ਇਹ ਸੀ ਕਿ ਬਹੁਤ ਵੱਡਾ ਜਿਹੜਾ ਡਰੱਗ ਦਾ ਰਿੰਗ ਚਲਾ ਰਿਹਾ ਸੀ। ਉਹਦੇ ਉੱਤੇ ਇਹ ਵੀ ਦੋਸ਼ ਸੀ ਕਿ ਕੈਲਡਨ ਦੇ ਵਿੱਚ ਇੱਕ ਸਿੱਖ ਪਰਿਵਾਰ ਦੇ ਉੱਤੇ ਹਮਲਾ ਹੋਇਆ, ਇੱਕ ਬਜ਼ੁਰਗ ਜੋੜੀ ਦੀ ਮੌਤ ਹੋਈ ਆ। ਇਹ ਬੇਸ਼ੱਕ ਇੱਕ ਗਲਤਫਹਿਮੀ ਦੇ ਨਾਲ ਹੋਇਆ ਹਮਲਾ ਸੀਗਾ। ਇਸ ਮਾਮਲੇ ਨੂੰ ਵੀ ਰਾਇਨ ਵੈਡਿੰਗ ਗਰੋਹ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਸੀ। ਸੋ ਅਮਰੀਕਨ ਅਧਿਕਾਰੀ ਇਹ ਕਹਿ ਰਹੇ ਆ ਕਿ ਇਹ ਜਿਹੜਾ ਗੈਂਗ ਸੀਗਾ ਹਰ ਸਾਲ 60 ਮੀਟ੍ਰਿਕ ਟਨ ਕੋਕੇਨ ਢੋ ਦਿੰਦਾ ਸੀਗਾ। ਸੋ ਜੇਕਰ ਤੁਸੀਂ ਇਹਦਾ ਅੰਦਾਜ਼ਾ ਵੀ ਲਾਵੋ 60 ਮੀਟ੍ਰਿਕ ਟਨ, ਤਾਂ ਇਹਦੇ ਕਈ ਕੰਟੇਨਰ ਬਣ ਜਾਂਦੇ ਆ। ਇਹ ਕਿਲੋਆਂ ਦੀ ਗੱਲ ਨਹੀਂ, ਕੁਆਂਟਲਾਂ ਦੀ ਗੱਲ ਨਹੀਂ, ਇਹ ਟੰਨਾਂ ਦੀ ਗੱਲ ਹੋ ਰਹੀ ਆ। ਤੇ ਇਹਦੇ ਫੜਨ ਦੇ ਵਾਸਤੇ ਬਹੁਤ ਵੱਡੇ ਲੈਵਲ ਦੇ ਉੱਤੇ ਕੋਸ਼ਿਸ਼ਾਂ ਜਾਰੀ ਸੀ, ਕਿਉਂਕਿ ਇਹਨੇ FBI ਦੇ ਮੁਖਬਰ ਵੀ ਮਾਰੇ ਹੋਏ ਸੀਗੇ। ਸੋ ਇਸ ਵਾਸਤੇ ਮੈਕਸੀਕੋ ਦੇ ਵਿੱਚ ਚੱਪੇ ਚੱਪੇ ਤੇ ਇਹਨੂੰ ਲੱਭਿਆ ਜਾ ਰਿਹਾ ਸੀਗਾ। 15 ਮਿਲੀਅਨ ਦਾ ਜਿਹੜਾ ਅਵਾਰਡ ਰੱਖਿਆ ਉਸ ਤੋਂ ਬਾਅਦ FBI ਨੂੰ ਬਹੁਤ ਸਾਰੀਆਂ ਗੁਪਤ ਸੂਚਨਾਵਾਂ ਮਿਲ ਰਹੀਆਂ ਸੀ, ਜਿਹਦੇ ਕਰਕੇ ਇਹਨੂੰ ਮੈਕਸੀਕੋ ਦੇ ਵਿੱਚ ਟਰੈਕ ਕਰ ਲਿਆ ਗਿਆ ਤੇ ਹੁਣ ਉਹਨੂੰ ਗ੍ਰਿਫਤਾਰ ਕਰਕੇ ਵਾਪਸ ਜਿਹੜਾ ਲਿਆਂਦਾ ਗਿਆ ਆ। ਇਹਦਾ ਵਕੀਲ ਦੀਪਕ ਪਰਾਡਕਰ, ਉਹਨੂੰ ਵੀ Canada ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਸੀਗਾ। ਉਹਦੇ ਉੱਤੇ ਵੀ ਇਹ ਦੋਸ਼ ਲਾਏ ਸੀਗੇ ਕਿ FBI ਦੇ ਮੁਖਬਰ ਜਿਹੜੇ ਸੀ, ਉਹਨਾਂ ਨੂੰ ਮਾਰਨ ਦੀ ਸਲਾਹ ਇਹਨੇ ਦੀਪਕ ਪਰਾਡਕਰ ਨੇ ਦਿੱਤੀ ਸੀ ਕਿ ਜੇਕਰ ਤੂੰ ਉਹ ਮਾਰ ਦੇਵੇਂ ਤਾਂ ਕੇਸ ਵਿੱਚੋਂ ਤੂੰ ਬਰੀ ਹੋ ਸਕਦਾ ਆ। ਅਮਰੀਕਨ ਅਧਿਕਾਰੀ ਇਹ ਕਹਿ ਰਹੇ ਆ ਕਿ ਸਿਨਾਲੋਆ ਕਾਰਟਲ ਦੇ ਨਾਲ ਇਹਦਾ ਸੰਬੰਧ ਸੀਗਾ ਤੇ ਉਹਨਾਂ ਦੀ ਸ਼ਹਿ ਦੇ ਉੱਤੇ ਹੀ ਮੈਕਸੀਕੋ ਵਿੱਚ ਰਹਿ ਰਿਹਾ ਸੀਗਾ। ਦੂਜੇ ਪਾਸੇ ਜਿਹੜੇ ਮੈਕਸੀਕੋ ਦੇ ਨਾਲ ਸੰਬੰਧਿਤ ਕਾਰਟਲਸ ਨੇ, ਉਹ ਇਹ ਕਹਿ ਰਿਹਾ ਕਿ ਰਾਇਨ ਵੈਡਿੰਗ ਨੂੰ ਬਹੁਤ ਜ਼ਿਆਦਾ ਵੱਡਾ ਕਰਕੇ ਦਿਖਾਇਆ ਜਾ ਰਿਹਾ, ਜਦੋਂ ਕੋਈ ਏਡੀ ਵੱਡੀ ਗੱਲ ਨਹੀਂ ਆ। ਉਹਨੂੰ ਪਾਬਲੋ ਐਸਕੋਬਾਰ ਦੇ ਨਾਲ ਜੋੜਨਾ ਜਾਂ ਐਲ ਚਾਪੋ ਦੇ ਨਾਲ ਜੋੜ ਦੇਣਾ ਜਾਇਜ਼ ਨਹੀਂ ਆ। ਪਰ FBI ਅੱਜ ਇਸ ਨੂੰ ਬਹੁਤ ਵੱਡੀ ਪ੍ਰਾਪਤੀ ਵਜੋਂ ਦਰਸਾ ਰਹੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੈਟਵਰਕ ਦੇ ਹੋਰ ਬੰਦੇ ਵੀ ਫੜੇ ਜਾ ਸਕਦੇ ਨੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਬਰਨਬੀ ਦੀ। ਬਰਨਬੀ ਸਰੀ ਅਤੇ ਵੈਨਕੂਵਰ ਦੇ ਵਿਚਾਲੇ ਇੱਕ ਸ਼ਹਿਰ ਆ। ਇੱਥੇ ਪੰਜਾਬੀਆਂ ਦੀ ਗਿਣਤੀ ਬਹੁਤੀ ਨਹੀਂ ਆ, ਪਰ ਇੱਥੇ ਇੱਕ ਗੈਸ ਸਟੇਸ਼ਨ ਦੇ ਉੱਤੇ ਹੋਏ ਹਾਦਸੇ ਦੇ ਵਿੱਚ, ਇੱਕ ਵਾਰਦਾਤ ਦੇ ਵਿੱਚ Punjabi ਨੌਜਵਾਨ ਦੀ ਮੌਤ ਹੋਈ ਆ। ਬਰਨਬੀ ਦੇ ਵਿੱਚ Canada ਵੇ ਅਤੇ ਸਮਿਥ ਦੇ ਲਾਗੇ, ਜੋ ਕਿ ਬਾਉਂਡਰੀ ਅਤੇ Canada ਵੇ ਦੇ ਲਾਗੇ ਇੱਕ ਪੈ ਜਾਂਦਾ ਗੈਸ ਸਟੇਸ਼ਨ ਆ, ਉੱਥੇ ਹੋਈ ਗੋਲੀਬਾਰੀ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋਈ ਹੈ, ਜਿਹਦੀ ਪਛਾਣ ਪੁਲਿਸ ਵੱਲੋਂ ਦਿਲਰਾਜ ਸਿੰਘ ਗਿੱਲ ਵਜੋਂ ਕੀਤੀ ਗਈ ਹੈ। 28 ਸਾਲਾਂ ਦਾ ਦਿਲਰਾਜ ਸਿੰਘ ਗਿੱਲ ਵੈਨਕੂਵਰ ਨਿਵਾਸੀ ਸੀ ਤੇ ਲੰਮੇ ਸਮੇਂ ਤੋਂ ਪੁਲਿਸ ਦੇ ਮੁਤਾਬਕ ਸਥਾਨਕ ਗੈਂਗਾਂ ਵਿੱਚ ਸਰਗਰਮ ਸੀਗਾ। ਸੋ ਇਸ ਨੂੰ ਸਥਾਨਕ ਗੈਂਗਾਂ ਦੀ ਆਪਸੀ ਖੁੰਦਕਬਾਜ਼ੀ ਦਾ ਨਤੀਜਾ ਸਮਝਿਆ ਜਾ ਰਿਹਾ ਆ। ਵੈਸੇ ਬੜੇ ਹੀ ਸਾਊ ਅਤੇ ਮਿਹਨਤੀ ਪਰਿਵਾਰ ਦੇ ਨਾਲ ਸੰਬੰਧਿਤ ਇਹ ਨੌਜਵਾਨ ਸੀ ਤੇ ਪਤਾ ਨਹੀਂ ਖੁਦ ਕਿਹੜੇ ਰਾਹ ਤੁਰ ਪਿਆ, ਜਿਸ ਦੇ ਵਿੱਚੋਂ ਵਾਪਸ ਮੁੜਨ ਦੇ ਲਈ ਕੋਈ ਰਾਹ ਜਿਹੜਾ ਉਹ ਬਚਦਾ ਨਹੀਂ ਆ। ਬੀਤੇ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ 2 ਹਫ਼ਤੇ ਪਹਿਲਾਂ ਦੀ, ਤਾਂ ਗੈਂਗਾਂ ਵਿੱਚ ਸਰਗਰਮ ਰਹੇ ਦੋ ਹੋਰ ਨੌਜਵਾਨ ਨਵਪ੍ਰੀਤ ਧਾਲੀਵਾਲ ਨੂੰ ਐਬਸਫੋਰਡ ਦੇ ਵਿੱਚ ਮਾਰਿਆ ਗਿਆ ਉਹਦੇ ਘਰ ਵਿੱਚ ਜਾ ਕੇ, ਅਤੇ ਫਿਰ ਨਸੀਮ ਮੁਹੰਮਦ, ਜਿਹੜਾ ਇੱਕ ਹੋਰ ਬਹੁਤ ਵੱਡਾ ਨਾਂ ਸੀ ਗੈਂਗਾਂ ਦੇ ਵਿੱਚ, ਉਹਨੂੰ ਸਰੀ ਦੇ ਵਿੱਚ ਘਰ 'ਚ ਮਾਰ ਕੇ ਘਰ ਨੂੰ ਅੱਗ ਲਾ ਦਿੱਤੀ ਗਈ। ਸੋ ਇਹ ਜਿਹੜਾ ਮਾਮਲਾ ਆ, ਸਮਝਿਆ ਜਾ ਰਿਹਾ ਕਿ ਉਹਨਾਂ ਕਤਲਾਂ ਦੇ ਨਾਲ ਰਿਲੇਟਡ ਹੋ ਸਕਦਾ। ਪੁਲਿਸ ਨੇ ਹਜੇ ਇਸ ਗੱਲ ਦੀ ਪੁਸ਼ਟੀ ਨਹੀਂ ਕੀਤੀ, ਪਰ ਉਹਨਾਂ ਨੇ ਇਹ ਗੱਲ ਸਾਫ਼ ਕੀਤੀ ਹੈ ਕਿ ਸਬੰਧ ਜੋੜੇ ਜਾ ਰਹੇ ਆ, ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਗੱਲ ਉਹਨਾਂ ਨੇ ਇਹ ਵੀ ਸਪਸ਼ਟ ਕੀਤੀ ਹੈ ਕਿ ਇਹਦਾ ਫਿਰੌਤੀ ਮੰਗੇ ਜਾਣ ਦੇ ਨਾਲ ਕੋਈ ਵੀ ਸਬੰਧ ਨਹੀਂ ਹੈ। ਬਰਨਬੀ RCMP, ਜਿਨ੍ਹਾਂ ਦੀ ਹਦੂਦ ਦੇ ਵਿੱਚ ਇਹ ਵਾਰਦਾਤ ਹੋਈ ਹੈ, ਉਹਨਾਂ ਨੇ ਦੱਸਿਆ ਕਿ ਇਸ ਕਤਲ ਦੇ ਵਿੱਚ ਵਰਤੀ ਗਈ ਸ਼ੱਕੀ ਗੱਡੀ ਨੂੰ ਥੋੜ੍ਹੀ ਦੂਰ ਜਾ ਕੇ ਅੱਗ ਲਾ ਦਿੱਤੀ ਗਈ ਸੀ, ਉਹ ਗੱਡੀ ਵੀ ਬਰਾਮਦ ਕਰ ਲਈ ਗਈ ਹੈ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ Canada ਦੇ ਵਿੱਚ ਨੌਕਰੀਆਂ ਦੀ, ਤਾਂ Canada ਦੀ ਸਰਕਾਰ ਆਪਣਾ ਬੋਝ ਘਟਾ ਰਹੀ ਹੈ। ਉਹਨਾਂ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਅਸੀਂ 28,000 ਦੇ ਕਰੀਬ ਉਹ ਸਰਕਾਰੀ ਨੌਕਰੀਆਂ ਖਤਮ ਕਰਨ ਜਾ ਰਹੇ ਹਾਂ ਜਿਨ੍ਹਾਂ ਦੀ ਲੋੜ ਕੋਵਿਡ ਤੋਂ ਬਾਅਦ ਪਈ ਸੀਗੀ, ਤੇ ਉਹ ਕਹਿੰਦੇ ਇਹਦੇ ਨਾਲ ਅਗਲੇ 4 ਸਾਲਾਂ ਦੇ ਵਿੱਚ ਤਕਰੀਬਨ 60 ਬਿਲੀਅਨ ਡਾਲਰ ਲੋਕਾਂ ਦੇ ਬਚਣਗੇ, ਸਰਕਾਰ ਦੇ ਬਚਣਗੇ, ਜਿਹਨੂੰ ਕਿ ਹੋਰ ਕੰਮਾਂ ਦੇ ਉੱਤੇ ਲਾਇਆ ਜਾ ਸਕਦਾ। ਸੋ ਇਸ ਮਾਮਲੇ ਦੇ ਵਿੱਚ 8500 ਦੇ ਕਰੀਬ ਸਰਕਾਰੀ ਕਰਮਚਾਰੀਆਂ ਨੂੰ ਨੋਟਿਸ ਜਾਰੀ ਕਰ ਦਿੱਤੇ ਗਏ ਆ ਕਿ ਉਹਨਾਂ ਦੀ ਜੌਬ ਜਿਹੜੀ ਹੈ ਰਿਸਕ ਦੇ ਉੱਤੇ ਆ ਤੇ ਉਹਨਾਂ ਨੂੰ ਹੋਰ ਨੌਕਰੀਆਂ ਲੱਭ ਲੈਣੀਆਂ ਚਾਹੀਦੀਆਂ। ਸੋ ਜਿਹੜੇ ਮਹਿਕਮੇ ਜਿਨ੍ਹਾਂ ਨੂੰ ਇਹ ਚਿੱਠੀਆਂ ਆਈਆਂ, ਉਹਨਾਂ ਦੇ ਵਿੱਚ Global Affairs, Health Canada, Immigration, Refugees and Citizenship Canada, Transport Canada, Fisheries and Oceans Canada, Environment and Climate Change Canada, Agriculture and Agri Food Canada, Employment and Social Development Canada ਤੋਂ ਇਲਾਵਾ Public Safety and Canadian Heritage ਵੀ ਸ਼ਾਮਲ ਆ। ਸੋ ਇਹਨਾਂ ਮਹਿਕਮਿਆਂ ਵਿੱਚ ਕੰਮ ਕਰਦੇ ਸਰਕਾਰੀ ਕਰਮਚਾਰੀਆਂ ਨੂੰ, ਜਿਨ੍ਹਾਂ ਨੂੰ ਇਹ ਚਿੱਠੀਆਂ ਆਈਆਂ, ਉਹਨਾਂ ਨੂੰ ਨਵੀਂ ਜੌਬ ਲੱਭਣ ਵਾਸਤੇ ਕਿਹਾ ਗਿਆ। ਉਹਨਾਂ ਦੀਆਂ ਜੌਬਾਂ ਦੇ ਉੱਤੇ ਕੁਹਾੜਾ ਚੱਲ ਚੁੱਕਿਆ ਤੇ ਇਹ ਕੁਹਾੜਾ ਜਿਹੜਾ ਲਗਾਤਾਰ 4 ਸਾਲ ਹੁਣ ਚੱਲਦਾ ਰਹਿਣਾ, ਤਾਂ ਕਿ 28,000 ਦੇ ਕਰੀਬ ਨੌਕਰੀਆਂ ਸਰਕਾਰ ਖਤਮ ਕਰਨਾ ਚਾਹੁੰਦੀ ਹੈ ਤੇ ਇਹ ਕਹਿ ਰਹੀ ਹੈ ਕਿ ਇਹਦੇ ਨਾਲ 60 ਬਿਲੀਅਨ ਡਾਲਰ ਸਰਕਾਰ ਦੇ ਖਜ਼ਾਨੇ ਵਿੱਚੋਂ ਬਚਣਗੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਵਰਕ ਪਰਮਿਟਾਂ ਦੀ। Canada ਦੇ ਵਿੱਚ ਵਰਕ ਪਰਮਿਟ ਦੇ ਉੱਤੇ ਬਹੁਤ ਸਾਰੇ ਲੋਕ ਇਸ ਵੇਲੇ ਰਹਿ ਰਹੇ ਆ। ਕਈਆਂ ਦੇ ਖਤਮ ਹੋ ਚੁੱਕੇ ਆ, ਕਈਆਂ ਦੇ ਜਾਰੀ ਆ, ਕਈਆਂ ਦੇ ਖਤਮ ਹੋ ਰਹੇ ਆ। ਸੋ ਸਾਰਿਆਂ ਦੇ ਆਪੋ ਆਪਣੇ ਫਿਕਰ ਨੇ। ਇਸ ਸੰਬੰਧੀ ਜਿਹੜੇ ਡਾਟਾ ਜਿਹੜਾ ਸਾਹਮਣੇ ਉਹ ਇਹੀ ਹੈ ਕਿ Immigration, Refugees and Citizenship Canada ਇਹ ਕਹਿ ਰਹੀ ਆ ਕਿ ਤਕਰੀਬਨ 15 ਲੱਖ ਜਿਹੜੇ ਨੇ ਵਰਕ ਪਰਮਿਟ ਉਹ 2025 ਦੇ ਵਿੱਚ ਖਤਮ ਹੋ ਚੁੱਕੇ ਆ ਤੇ 14 ਲੱਖ ਜਿਹੜੇ ਹੋਰ ਨੇ ਉਹ ਇਸ ਸਾਲ ਯਾਨੀ ਕਿ 2026 ਦੇ ਵਿੱਚ ਖਤਮ ਹੋ ਜਾਣਗੇ। ਸੋ ਮਤਲਬ ਕੁੱਲ ਮਿਲਾ ਕੇ 29 ਲੱਖ, ਜਿਹਨੂੰ ਆਪਾਂ 2.9 ਮਿਲੀਅਨ ਕਹਿ ਸਕਦੇ ਹਾਂ, ਇਹ ਵਰਕ ਪਰਮਿਟ ਖਤਮ ਹੋ ਜਾਣੇ ਆ। ਇਹਦੇ ਵਿੱਚ ਤਕਰੀਬਨ 14 ਲੱਖ ਉਹ ਨੇ ਜਿਹੜੇ ਕਿ ਇਸੇ ਸਾਲ ਜੂਨ ਦੇ ਵਿੱਚ ਮੁੱਕਣੇ ਆ। ਸੋ ਇੱਕ ਬਹੁਤ ਵੱਡੀ ਗਿਣਤੀ ਆ। ਇਸ ਦੇ ਨਾਲ ਹੀ ਇਮੀਗ੍ਰੇਸ਼ਨ ਵਿਭਾਗ ਇਹ ਵੀ ਕਹਿੰਦਾ ਕਿ ਪਿਛਲੇ ਸਾਲ 3,95,000 ਵਰਕ ਪਰਮਿਟ ਵਾਲਿਆਂ ਨੂੰ ਪੱਕੇ ਹੋਣ ਦੇ ਵਾਸਤੇ ਸੱਦਾ ਦਿੱਤਾ ਗਿਆ, ਇਸ ਸਾਲ 3,80,000 ਨੂੰ ਦਿੱਤਾ ਜਾਊਗਾ। ਸੋ ਜੇਕਰ ਆਪਾਂ ਇਹ 8 ਲੱਖ ਕੱਢ ਵੀ ਦਈਏ ਵਿੱਚੋਂ, ਤਾਂ ਵੀ ਇਸ ਸਾਲ ਦੇ ਵਿੱਚ 21 ਲੱਖ ਵਰਕ ਪਰਮਿਟ ਵਾਲੇ ਇਹੋ ਜਿਹੇ ਹੋ ਜਾਣਗੇ ਜਿਨ੍ਹਾਂ ਦਾ ਵਰਕ ਪਰਮਿਟ ਮੁੱਕ ਚੁੱਕਾ ਹੋਊਗਾ। ਸੋ ਕੀ ਇਹ 21 ਲੱਖ ਲੋਕ ਜਿਹੜੇ ਨੇ ਆਪਣੀ ਮਰਜ਼ੀ ਦੇ ਨਾਲ ਆਪੋ ਆਪਣੇ ਮੁਲਕਾਂ ਨੂੰ ਮੁੜ ਜਾਣਗੇ, ਜਿਨ੍ਹਾਂ ਦੇ ਵਿੱਚ ਇੱਕ ਬਹੁਤ ਵੱਡੀ ਗਿਣਤੀ ਪੰਜਾਬੀਆਂ ਦੀ ਹੈ? ਤੇ ਜਾਪਦਾ ਨਹੀਂ ਹੈਗਾ। ਇਹ ਇੱਥੇ ਰਹਿਣ ਦੇ ਵਾਸਤੇ ਹੋਰ ਤਰੀਕੇ ਅਪਣਾਉਣਗੇ, ਜਾਂ ਵਰਕ ਪਰਮਿਟ ਰੀਨਿਊ ਕਰਾਉਣ ਦੀ ਕੋਸ਼ਿਸ਼ ਕਰਨਗੇ, ਜਾਂ ਕਿਸੇ ਤਰੀਕੇ ਹੋਰ ਕੈਟਾਗਰੀ ਵਿੱਚ ਪੱਕੇ ਹੋਣ ਦੀ ਕੋਸ਼ਿਸ਼ ਕਰਨਗੇ ਤੇ ਜਾਂ ਫਿਰ ਚੋਰੀ ਛਿਪੇ ਕੰਮ ਕਰਨ ਦੇ ਲਈ ਮਜਬੂਰ ਹੋਣਗੇ। ਸੋ ਇਹ ਅੰਦਾਜ਼ੇ ਲਾਏ ਜਾ ਰਹੇ ਆ ਤੇ ਇਸ ਦੇ ਨਾਲ ਹੀ ਅੰਦਾਜ਼ੇ ਇਹ ਵੀ ਲਾਏ ਜਾ ਰਹੇ ਆ ਕਿ ਕੁਝ ਲੋਕ ਇਹਨਾਂ ਵਿੱਚੋਂ ਭਾਰਤ ਪਰਤ ਜਾਣਗੇ ਜਾਂ ਆਪੋ ਆਪਣੇ ਮੁਲਕ ਪਰਤ ਜਾਣਗੇ, ਉੱਥੋਂ ਫਿਰ ਇਹ ਦੁਬਾਰਾ ਫਾਈਲਾਂ ਲਾ ਕੇ ਪੱਕੇ ਤੌਰ ਤੇ ਆਉਣ ਦੀ ਕੋਸ਼ਿਸ਼ ਕਰਨਗੇ। ਪਰ ਜਿਹੜੀ ਗਰਾਊਂਡ ਤੋਂ ਰਿਪੋਰਟ ਆ ਰਹੀ ਆ, ਜ਼ਮੀਨ ਤੋਂ ਇਹ ਆ ਰਹੀ ਆ ਕਿ ਇੱਕ ਪ੍ਰਾਈਵੇਟ ਕੰਪਨੀਆਂ ਨੂੰ ਕੰਮ ਲਈ ਬੰਦੇ ਨਹੀਂ ਲੱਭ ਰਹੇ। ਸੋ ਆਲਰੇਡੀ ਜਿਵੇਂ ਆਪਾਂ ਕਿਹਾ ਕਿ 15 ਲੱਖ ਪਿਛਲੇ ਸਾਲ ਵਰਕ ਪਰਮਿਟ ਐਕਸਪਾਇਰ ਹੋ ਗਿਆ, 14 ਲੱਖ ਇਸ ਸਾਲ ਹੋਣ ਜਾ ਰਿਹਾ ਆ। ਇਹ ਲੋਕ ਜਿਹੜੇ ਨੇ ਵੱਡੀਆਂ ਵੱਡੀਆਂ ਕੰਪਨੀਆਂ ਪ੍ਰਾਈਵੇਟ ਦੇ ਵਿੱਚ ਕੰਮ ਕਰਦੇ ਸੀ, ਮਤਲਬ ਕੋਈ ਕੋਸਕੋ 'ਚ ਕੰਮ ਕਰ ਰਿਹਾ, ਕੋਈ ਸੁਪਰ ਸਟੋਰ 'ਚ ਕੰਮ ਕਰ ਰਿਹਾ, ਕੋਈ ਵਾਲਮਾਰਟ ਦੇ ਵਿੱਚ ਆ, ਕੋਈ ਹੋਮ ਡਿਪੂ 'ਚ ਕੰਮ ਕਰ ਰਿਹਾ। ਸੋ ਇਹਨਾਂ ਵਿੱਚੋਂ ਕਈਆਂ ਦੇ ਵਰਕ ਪਰਮਿਟ ਐਕਸਪਾਇਰ ਹੋ ਗਏ ਆ, ਕਈਆਂ ਦੇ ਹੋਣ ਜਾ ਰਹੇ ਆ ਤੇ ਉਹਨਾਂ ਕੰਪਨੀਆਂ ਨੂੰ ਸੰਦੇ ਪਏ ਹੋਏ ਆ ਵੀ ਇਹਨਾਂ ਦੀ ਥਾਂ ਤੇ ਕੰਮ ਹੀ ਨਹੀਂ ਮਿਲ ਰਹੇ। ਉਹ ਇਸ਼ਤਿਹਾਰਬਾਜ਼ੀ ਕਰ ਰਹੇ ਆ, ਪਰ ਇੱਧਰਲੇ ਜੰਮਪਲ ਲੋਕ ਜਾਂ ਫਿਰ ਜਿਹੜੇ ਇੱਥੇ ਪੱਕੇ ਲੋਕ ਨੇ ਉਹ ਉਹਨਾਂ ਨੂੰ ਮਿਲ ਨਹੀਂ ਰਹੇ। ਸੋ ਅਕਸਰ ਕਿਹਾ ਤਾਂ ਇਹੀ ਜਾਂਦਾ ਕਿ ਵਰਕ ਪਰਮਿਟ ਤਾਂ ਮੁਕਾਏ ਜਾਣੇ ਆ ਜੀ ਕਿਉਂਕਿ ਇੱਥੇ ਲੋਕਲ ਲੋਕਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ, ਪਰ ਜ਼ਮੀਨੀ ਰਿਪੋਰਟ ਇਹ ਆ ਕਿ ਉੱਥੇ ਕੰਮ ਜਿਹੜੇ ਹੁਣ ਤੋਂ ਹੀ ਨਹੀਂ ਮਿਲ ਰਹੇ। ਹਾਲਾਂਕਿ ਕੰਮ ਇੱਥੇ ਕਾਫੀ ਸਲੋਅ ਆ, ਪਰ ਵਰਕ ਪਰਮਿਟ ਖਤਮ ਹੋਣ ਦੇ ਨਾਲ ਬੰਦੇ ਜਾ ਰਹੇ ਆ ਕੰਮ ਤੋਂ। ਲੀਗਲੀ ਉਹਨਾਂ ਬੰਦਿਆਂ ਨੂੰ ਕੰਮ 'ਤੇ ਰੱਖਿਆ ਨਹੀਂ ਜਾ ਸਕਦੀਆਂ। ਵੱਡੀਆਂ ਕੰਪਨੀਆਂ ਜਿਹੜੀਆਂ ਉਹ ਕੈਸ਼ ਪੇ ਕਦੀ ਕਰਦੀਆਂ ਨਹੀਂ, ਗੈਰ ਕਾਨੂੰਨੀ ਕੰਮ ਕਰਦੀਆਂ ਨਹੀਂ, ਉਹਨਾਂ ਨੂੰ ਤਾਂ ਵਰਕ ਪਰਮਿਟ ਵਾਲਾ ਬੰਦਾ ਚਾਹੀਦਾ। ਸੋ ਉਹ ਹੁਣ ਇਸ਼ਤਿਹਾਰ ਦੇ ਰਹੇ ਆ, ਜੋਬ ਫੇਅਰ ਲੱਗਣੇ ਸ਼ੁਰੂ ਹੋ ਗਏ ਆ, ਪਰ ਕੰਮ ਦੇ ਵਾਸਤੇ ਢੁਕਵੇਂ ਬੰਦੇ ਨਹੀਂ ਮਿਲ ਰਹੇ, ਖਾਸ ਕਰਕੇ ਜਿਹੜੇ ਭਾਰੇ ਕੰਮ ਆ ਉਹਨਾਂ ਦੇ ਵਾਸਤੇ। ਸੋ ਜੇਕਰ ਆਪਾਂ ਟ੍ਰੇਡਸਮੈਨਾਂ ਦੀ ਗੱਲ ਕਰੀਏ, ਕੰਸਟਰਕਸ਼ਨ ਇੰਡਸਟਰੀ ਦੀ ਗੱਲ ਕਰੀਏ, ਉੱਧਰੋਂ ਵੀ ਇਹ ਗੱਲਾਂ ਬਾਤਾਂ ਆਉਣ ਲੱਗ ਪਈਆਂ ਵੀ ਕੰਮ ਬੇਸ਼ੱਕ ਥੋੜ੍ਹੇ ਆ, ਪਰ ਜਿੰਨਾ ਕੰਮ ਹੈਗਾ ਉਹਦੇ ਕਰਨ ਵਾਸਤੇ ਵੀ ਬੰਦੇ ਨਹੀਂ ਮਿਲ ਰਹੇ। ਈਵਨ ਰੂਫਰ ਤੱਕ ਜਿਹੜੇ ਆ ਉਹ ਨਹੀਂ ਮਿਲ ਰਹੇ। ਸੋ ਇਸ ਹਿਸਾਬ ਲੱਗਦਾ ਕਿ ਜਲਦ ਹੀ ਜਿਹੜੇ ਭਾਰੇ ਕੰਮਾਂ 'ਤੇ ਕੰਮ ਕਰਨ ਵਾਲੇ ਬੰਦਿਆਂ ਦੀ ਤੋਟ ਆਊਗੀ, ਵਰਕ ਪਰਮਿਟ ਵਾਲਿਆਂ ਦੀ ਫਿਰ ਕਦਰ ਪੈਣੀ ਆ। ਜਿਹੜੇ ਵੀਰ ਭੈਣਾਂ ਇਹ ਸ਼ਿਕਾਇਤਾਂ ਕਰਦੇ ਰਹੇ ਆ ਕਿ ਸਾਨੂੰ ਜਾਂ ਸਾਡੇ ਬੱਚਿਆਂ ਨੂੰ ਕੰਮ ਨਹੀਂ ਮਿਲਦੇ ਕਿਉਂਕਿ ਵਰਕ ਪਰਮਿਟ ਵਾਲਿਆਂ ਨੇ ਸਾਡੇ ਕੰਮ ਖੋਹ ਲਏ, ਉਹਨਾਂ ਨੂੰ ਹੁਣ ਕੰਮ ਕਰਨ ਲਈ ਤਿਆਰ ਰਹਿਣਾ ਚਾਹੀਦਾ ਆ, ਉਹਨਾਂ ਲਈ ਬਹੁਤ ਜ਼ਿਆਦਾ ਮੌਕੇ ਆ। ਦੂਜੇ ਪਾਸੇ ਜਿਹੜੇ ਇਹ ਚਿੰਤਤ ਨੇ ਕਿ ਸਾਡਾ ਵਰਕ ਪਰਮਿਟ ਮੁੱਕ ਚੁੱਕਾ ਜਾਂ ਮੁੱਕਣ ਵਾਲਾ ਆ, ਉਹਨਾਂ ਨੂੰ ਸਬਰ ਰੱਖਣ ਦੀ ਲੋੜ ਆ। ਜਿਸ ਹਿਸਾਬ ਹਾਲਾਤ ਨੇ, ਲੱਗਦਾ ਥੋੜ੍ਹੇ ਮਹੀਨਿਆਂ ਤੱਕ ਦੁਬਾਰਾ ਫਿਰ ਕਾਮਿਆਂ ਦੀ ਲੋੜ ਪੈਣੀ ਆ, ਖਾਸ ਕਰਕੇ ਭਾਰੇ ਕੰਮਾਂ ਵਾਲੇ ਕਾਮਿਆਂ ਦੀ, ਤੇ ਉਹਦੇ ਵਾਸਤੇ ਫਿਰ ਵਰਕ ਪਰਮਿਟ ਰੀਨਿਊ ਹੋ ਸਕਦੇ ਆ। ਸੋ ਦਿਲ ਛੱਡਣ ਦੀ ਲੋੜ ਬਹੁਤੀ ਹੈ ਨਹੀਂ ਗੀ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਟਰੰਪ ਹੁਣਾਂ ਦੀ, ਇੰਗਲੈਂਡ ਦੇ ਪ੍ਰਧਾਨ ਮੰਤਰੀ ਹੁਣਾਂ ਦੀ। ਟਰੰਪ ਦੇ ਬਿਆਨ ਜਿਹੜੇ ਆ ਉਹ ਕਾਰਨੀ ਵੱਲੋਂ, Canada ਦੇ ਪ੍ਰਧਾਨ ਮੰਤਰੀ ਵੱਲੋਂ ਲੱਦੇ ਗਏ। ਉਹਦਾ ਸਿੱਟਾ ਇਹ ਨਿਕਲਿਆ ਕਿ ਟਰੰਪ ਨੇ Canada ਨੂੰ ਜਿਹੜਾ ਬੋਰਡ ਆਫ ਪੀਸ ਗਾਜ਼ਾ ਵਾਸਤੇ ਬਣਾਉਣਾ ਸੀ ਉਹਦੇ ਵਿੱਚੋਂ ਕੱਢ ਦਿੱਤਾ। ਹਾਲਾਂਕਿ Canada ਨੇ ਪਹਿਲਾਂ ਕਹਿ ਦਿੱਤਾ ਸੀਗਾ ਕਿ ਅਸੀਂ ਧੱਕੇ ਨਾਲ ਸ਼ਾਮਲ ਨਹੀਂ ਹੋਣਾ, ਅਸੀਂ ਵਿਚਾਰ ਕਰਾਂਗੇ ਇਹਦੇ ਉੱਤੇ ਕਿ ਅਸੀਂ ਇਹਦੇ ਵਿੱਚ ਜਾਣਾ ਆ ਕਿ ਨਹੀਂ ਜਾਣਾ। ਅੱਜ ਵੀ ਟਰੰਪ ਨੇ ਇੱਕ ਸੋਸ਼ਲ ਮੀਡੀਆ 'ਤੇ ਪੋਸਟ ਪਾਈ ਆ, ਉਹ ਕਹਿੰਦੇ ਵੀ ਜਿਹੜਾ ਗੋਲਡਨ ਡੋਮ ਬਣਨਾ ਉਹਦੇ ਵਿੱਚ ਅਸੀਂ ਗ੍ਰੀਨਲੈਂਡ ਨੂੰ ਸ਼ਾਮਲ ਕਰਨਾ ਚਾਹੁੰਦੇ ਹਾਂ, ਪਰ Canada ਇਹਦਾ ਵਿਰੋਧ ਕਰ ਰਿਹਾ ਹੈ, ਹਾਲਾਂਕਿ Canada ਨੂੰ ਇਹਦਾ ਫਾਇਦਾ ਹੀ ਹੋਣਾ ਆ। ਸੋ ਆਪਸੀ ਸ਼ਬਦੀ ਜੰਗ ਚੱਲ ਹੀ ਰਹੀ ਆ। ਇਸੇ ਦਰਮਿਆਨ ਇੰਗਲੈਂਡ ਦੇ ਪ੍ਰਧਾਨ ਮੰਤਰੀ ਵੀ ਇਹਦੇ ਵਿੱਚ ਸ਼ਾਮਲ ਹੋ ਗਏ ਆ। ਉਹਨਾਂ ਨੇ ਟਰੰਪ ਦੀਆਂ ਉਹਨਾਂ ਟਿੱਪਣੀਆਂ ਦਾ ਗੁੱਸਾ ਮਨਾਇਆ ਜਿਹਦੇ ਵਿੱਚ ਉਹਨਾਂ ਨੇ ਆਖਿਆ ਸੀ, ਟਰੰਪ ਨੇ ਇੱਕ ਫੌਕਸ ਨਿਊਜ਼ ਦੇ ਨਾਲ ਇੰਟਰਵਿਊ ਦੇ ਦੌਰਾਨ, ਕਿ ਜਦੋਂ ਅਫਗਾਨਿਸਤਾਨ ਦੇ ਵਿੱਚ ਜੰਗ ਚੱਲ ਰਹੀ ਸੀ ਤਾਂ ਅਮਰੀਕਨ ਫੌਜੀ ਮੂਹਰੇ ਹੋ ਕੇ ਲੜ ਰਹੇ ਸੀਗੇ ਤੇ ਨਾਟੋ ਵਾਲੇ ਫੌਜੀ ਪਿੱਛੇ ਚੱਲ ਰਹੇ ਸੀ। ਉਹ ਕਹਿੰਦੇ ਇਹ ਬਿਲਕੁਲ ਸਰਾਸਰ ਗਲਤ ਗੱਲ ਆ। ਬਰਤਾਨਵੀ ਪ੍ਰਧਾਨ ਮੰਤਰੀ ਕਹਿੰਦੇ ਵੀ ਇਹ ਉਹਨਾਂ ਫੌਜੀਆਂ ਦਾ ਅਤੇ ਉਹਨਾਂ ਦੇ ਟੱਬਰਾਂ ਦਾ ਅਪਮਾਨ ਆ ਤੇ ਟਰੰਪ ਨੂੰ ਇਸ ਮਾਮਲੇ ਵਿੱਚ ਤੁਰੰਤ ਮਾਫੀ ਮੰਗਣੀ ਚਾਹੀਦੀ ਆ। ਉਹ ਕਹਿੰਦੇ ਵੀ ਇੱਕ ਰਿਕਾਰਡ ਦੇ ਉੱਤੇ ਗੱਲ ਆ ਕਿ ਅਫਗਾਨਿਸਤਾਨ ਦੇ ਵਿੱਚ ਨਾਟੋ ਵਾਲੀਆਂ ਫੌਜਾਂ ਇਕੱਠੀਆਂ ਹੋ ਕੇ ਲੜ ਰਹੀਆਂ ਸੀਗੀਆਂ। ਅਮਰੀਕਨ ਫੌਜੀ ਵੀ ਮੋਢੇ ਨਾਲ ਮੋਢਾ ਜੋੜ ਕੇ ਲੜ ਰਹੇ ਸੀਗੇ। ਇਹ ਇੱਕ ਸਾਂਝਾ ਆਪਰੇਸ਼ਨ ਚੱਲ ਰਿਹਾ ਸੀ ਜਿਹਦੇ ਵਿੱਚ ਕੋਈ ਵੀ ਪਿੱਛੇ ਨਹੀਂ ਸੀ ਤੇ ਕੋਈ ਵੀ ਅੱਗੇ ਨਹੀਂ ਸੀ। ਤੇ ਜਦੋਂ ਜਾਨਾਂ ਜਾਣ ਦੀ ਗੱਲ ਆਈ ਆ, ਉਹਦੇ ਵਿੱਚ ਵੀ ਜਾਨਾਂ ਅਮਰੀਕਾ ਵਾਲਿਆਂ ਦੀਆਂ ਵੀ ਗਈਆਂ, ਨਾਟੋ ਵਾਲਿਆਂ ਦੀਆਂ ਫੌਜੀਆਂ ਦੀਆਂ ਵੀ ਗਈਆਂ। ਸੋ ਇਹ ਕਹਿ ਦੇਣਾ ਕਿ ਅਮਰੀਕੀ ਫੌਜੀ ਅੱਗੇ ਸੀਗੇ ਤੇ ਨਾਟੋ ਵਾਲੇ ਪਿੱਛੇ ਸੀਗੇ, ਇਹ ਉਹਨਾਂ ਫੌਜੀਆਂ ਦੀ, ਉਹਨਾਂ ਜ਼ਖਮੀ ਹੋਏ ਫੌਜੀਆਂ ਦੀ ਤੇ ਉਹਨਾਂ ਦੇ ਅਜ਼ੀਜ਼ਾਂ ਦੀ ਬੇਇੱਜ਼ਤੀ ਆ। ਅਮਰੀਕਾ ਦੇ ਉਹਨਾਂ ਫੌਜੀਆਂ ਦੇ ਨਾਲ ਨਾਲ ਨਾਟੋ ਫੌਜੀਆਂ ਦੀ ਬੇਇੱਜ਼ਤੀ ਆ। ਸੋ ਇਸ ਕਰਕੇ ਯੂਨਾਈਟਿਡ ਕਿੰਗਡਮ ਦੇ ਲੋਕਾਂ ਦੇ ਵਿੱਚ ਗੁੱਸਾ ਆ। ਵਲੈਤੀਏ ਕਹਿੰਦੇ ਵੀ ਇਸ ਵਾਸਤੇ ਮਾਫੀ ਮੰਗੋ। ਸੋ ਬਰਤਾਨੀਆ ਦੇ ਪ੍ਰਧਾਨ ਮੰਤਰੀ ਟਰੰਪ ਨੂੰ ਇਹ ਕਹਿ ਰਹੇ ਆ ਕਿ ਇਸ ਬਦਲੇ ਮਾਫੀ ਮੰਗੀ ਜਾਵੇ, ਪਰ ਕੀ ਟਰੰਪ ਮਾਫੀ ਮੰਗਣਗੇ ਇਸ ਗੱਲ ਦੀ, ਜਾਪਦਾ ਨਹੀਂ ਹੈਗਾ ਜੀ। ਇਸ ਨਾਲ ਹੀ ਆਪਾਂ ਗੱਲਬਾਤ ਕਰੀਏ Punjab ਦੀ। Punjab ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਬੇਸ਼ੱਕ ਸੰਸਦ ਮੈਂਬਰ ਦੀ ਚੋਣ ਜਿੱਤ ਗਏ ਸੀ ਖਡੂਰ ਸਾਹਿਬ ਹਲਕੇ ਤੋਂ, ਪਰ ਧੱਕੇ ਦੇ ਨਾਲ ਹੀ NSA ਲਾ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਡਿਬਰੂਗੜ੍ਹ ਅਸਾਮ 'ਚ ਰੱਖਿਆ ਹੋਇਆ। ਉਹਨਾਂ ਨੇ ਕਈ ਵਾਰੀ ਪਰੋਲ ਦੇ ਵਾਸਤੇ ਅਰਜ਼ੀ ਲਾਈ ਹੈ ਕਿ ਉਹ ਆਪਣੇ ਹਲਕੇ ਦੇ 19 ਲੱਖ ਲੋਕਾਂ ਦੀ ਆਵਾਜ਼ ਬਣ ਕੇ ਜਿਹੜੇ ਗੱਲਬਾਤ ਕਰਨੀ ਚਾਹੁੰਦੇ ਆ, ਆਪਣੇ ਮੁੱਦੇ ਚੱਕਣੇ ਚਾਹੁੰਦੇ ਆ, ਪਰ ਲਗਾਤਾਰ ਸਰਕਾਰਾਂ ਵੱਲੋਂ ਤੇ ਅਦਾਲਤਾਂ ਵੱਲੋਂ ਰਲ ਕੇ ਉਹਨਾਂ ਨੂੰ ਖੱਜਲ ਕੀਤਾ ਜਾ ਰਿਹਾ ਅਤੇ ਕਿਸੇ ਨਾ ਕਿਸੇ ਤਰੀਕੇ ਸਮਾਂ ਲੰਘਾ ਦਿੱਤਾ ਜਾਂਦਾ। ਹੁਣ ਕੀ ਹੋ ਰਿਹਾ ਕਿ 28 ਜਨਵਰੀ ਤੋਂ ਲੈ ਕੇ 13 ਫਰਵਰੀ ਤੱਕ ਲੋਕ ਸਭਾ ਦਾ ਸੈਸ਼ਨ ਫੇਰ ਚੱਲਣਾ, ਉਸ ਤੋਂ ਬਾਅਦ 9 ਮਾਰਚ ਤੋਂ ਲੈ ਕੇ 2 ਅਪ੍ਰੈਲ ਤੱਕ ਚੱਲਣਾ। ਅੰਮ੍ਰਿਤਪਾਲ ਸਿੰਘ ਦੇ ਵਕੀਲਾਂ ਨੇ ਇਹਦੇ ਵਾਸਤੇ ਇੱਕ ਪਟੀਸ਼ਨ ਪਾਈ ਆ ਕਿ ਅੰਮ੍ਰਿਤਪਾਲ ਸਿੰਘ ਨੂੰ ਇਹਨਾਂ ਵਾਸਤੇ ਰਿਹਾ ਕੀਤਾ ਜਾਵੇ ਤਾਂ ਕਿ ਖਡੂਰ ਸਾਹਿਬ ਹਲਕੇ ਦੇ ਜਿਹੜੇ ਕੰਮ ਰੁਕੇ ਪਏ ਆ ਉਹਨਾਂ ਦੀ ਗੱਲ ਲੋਕ ਸਭਾ ਦੇ ਵਿੱਚ ਹੋ ਸਕੇ। ਉਹਨਾਂ ਨੇ ਬਕਾਇਦਾ ਇਹ ਪਟੀਸ਼ਨ ਜਦੋਂ ਪਾਈ ਆ ਤੇ ਅੱਜ Punjab ਐਂਡ ਹਰਿਆਣਾ ਹਾਈ ਕੋਰਟ ਨੇ Punjab ਸਰਕਾਰ ਨੂੰ ਆਦੇਸ਼ ਦਿੱਤਾ ਕਿ ਉਹ ਆਉਣ ਵਾਲੇ ਬਜਟ ਸੈਸ਼ਨ ਵਿੱਚ ਸ਼ਾਮਲ ਹੋਣ ਦੇ ਵਾਸਤੇ ਇਸ ਅਸਥਾਈ ਰਿਹਾਈ ਦੇ ਬਾਰੇ ਫੈਸਲਾ 7 ਕੰਮਕਾਜੀ ਦਿਨਾਂ ਦੇ ਵਿੱਚ ਕਰਨ। ਇਹ Punjab ਸਰਕਾਰ ਨੂੰ ਇਹ ਕਿਹਾ ਗਿਆ ਅਦਾਲਤ ਵੱਲੋਂ ਕਿ 7 ਦਿਨਾਂ ਦੇ ਵਿੱਚ ਤੁਸੀਂ ਨਿਬੇੜਾ ਕਰੋ ਕਿ ਅੰਮ੍ਰਿਤਪਾਲ ਸਿੰਘ ਨੂੰ ਪਰੋਲ ਦੇਣੀ ਹੈ ਜਾਂ ਨਹੀਂ। ਹੋ ਕੀ ਰਿਹਾ ਕਿ Punjab ਸਰਕਾਰ ਬਿਲਕੁਲ ਨਾ ਕਰ ਦਿੰਦੀ ਆ ਵੀ ਇਹ ਖਤਰਾ ਬਹੁਤ ਆ ਸਾਡੇ ਵਾਸਤੇ। ਉਦੋਂ ਬਾਅਦ ਕੇਂਦਰ ਸਰਕਾਰ ਜਿਹੜੀ ਆ ਉਹ Punjab ਸਰਕਾਰ ਗੱਲ ਸੁੱਟ ਦਿੰਦੀ ਆ ਤੇ ਅਦਾਲਤਾਂ ਐਂਡ ਤੱਕ ਗੱਲ ਲਮਕਾਉਂਦੀਆਂ ਰਹਿੰਦੀਆਂ। ਜਦੋਂ ਤੱਕ ਬਜਟ ਸੈਸ਼ਨ ਲੰਘ ਜਾਂਦਾ ਫਿਰ ਕਹਿ ਦਿੰਦੇ ਆ ਜੀ ਹੁਣ ਛੱਡਣ ਦਾ ਕੀ ਫਾਇਦਾ, ਹੁਣ ਤਾਂ ਬਜਟ ਸੈਸ਼ਨ ਹੀ ਲੰਘ ਗਿਆ। ਸੋ ਇਸ ਵੇਲੇ ਵੀ ਲਗਭਗ ਉਹੀ ਨੀਤੀ ਅਪਣਾਈ ਜਾ ਰਹੀ ਆ। ਅੱਜ ਤੁਸੀਂ ਇਹ 23 ਜਨਵਰੀ ਦੀਆਂ ਖਬਰਾਂ ਸੁਣ ਰਹੇ ਆ। 28 ਜਨਵਰੀ ਨੂੰ ਸੈਸ਼ਨ ਸ਼ੁਰੂ ਹੋਣਾ ਆ। 7 ਦਿਨ ਦਾ ਨੋਟਿਸ ਦਿੱਤਾ ਗਿਆ ਕੰਮਕਾਜੀ ਦਿਨਾਂ ਦਾ, ਮਤਲਬ ਕਿ 10-12 ਦਿਨ ਲੰਘ ਜਾਣੇ ਆ ਤੇ ਜਾਨੂੰ ਫਿਰ ਕਹਿ ਦੇਣਗੇ ਜੀ ਬਈ ਹੁਣ ਤਾਂ ਸਮਾਂ ਲੰਘ ਗਿਆ, ਹੁਣ ਪਰੋਲ ਦਿੱਤੀ ਨਹੀਂ ਜਾ ਸਕਦੀ। ਸੋ ਕੁੱਲ ਮਿਲਾ ਕੇ ਸਰਕਾਰੀ ਘੁੰਡੀਆਂ ਦੀ ਵਰਤੋਂ ਕਰਕੇ ਜਿਹੜਾ ਆ ਉਹ ਅੰਮ੍ਰਿਤਪਾਲ ਸਿੰਘ ਨੂੰ ਅੰਦਰ ਰੱਖਣ ਦੇ ਵਾਸਤੇ ਪੂਰਾ ਜ਼ੋਰ ਲਾਇਆ ਜਾ ਰਿਹਾ ਆ। ਜੇ ਹੋਰ ਨਹੀਂ ਤਾਂ ਕੋਈ ਜੱਜ ਜਿਹੜਾ ਲਾਂਭੇ ਹੋ ਜਾਂਦਾ। ਇਸ ਮਾਮਲੇ ਵਿੱਚ ਵੀ ਇਹੀ ਹੋਇਆ। ਜਿਹੜਾ ਡਿਵੀਜ਼ਨ ਜੱਜਾਂ ਦਾ ਇਹ ਬੈਂਚ ਸੁਣਵਾਈ ਕਰ ਰਿਹਾ ਸੀ, ਜਿਹਦੇ ਵਿੱਚ ਚੀਫ ਜਸਟਿਸ ਸ਼ੀਲ ਨਾਗੂ, ਜਸਟਿਸ ਸੰਜੀਵ ਬੇਰੀ ਸੀਗੇ, ਨਾਲ ਇੱਕ ਹੋਰ ਜੱਜ ਸੀਗਾ। ਉਹ ਕਹਿੰਦੇ ਜੀ ਮੈਂ ਨਿੱਜੀ ਕਾਰਨਾਂ ਕਰਕੇ ਸੁਣਵਾਈ ਤੋਂ ਵੱਖ ਹੋਣਾ ਚਾਹੁੰਦਾ। ਸੋ ਕੁੱਲ ਮਿਲਾ ਕੇ ਕੋਈ ਨਾ ਕੋਈ ਗੇਮ ਖੇਡ ਦਿੱਤੀ ਜਾਂਦੀ ਆ ਤੇ ਮਾਮਲਾ ਲਮਕਾ ਦਿੱਤਾ ਜਾਂਦਾ ਆ ਤੇ ਅੰਮ੍ਰਿਤਪਾਲ ਸਿੰਘ ਨੂੰ ਲੰਮੇ ਸਮੇਂ ਤੋਂ ਵਾਸਤੇ ਅੰਦਰ ਰੱਖਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਉਹਨਾਂ ਨੂੰ ਤੇਜ਼ ਕਰ ਦਿੱਤਾ ਜਾਂਦਾ।
ਅਖੀਰ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ 1986 ਦੇ ਸਰਬੱਤ ਖਾਲਸੇ ਦੀ ਗੱਲ ਕਰੀਏ ਤਾਂ ਉਹਦੀ 40ਵੀਂ ਵਰ੍ਹੇਗੰਢ ਜਿਹੜੀ ਆ ਰਹੀ ਆ। ਸੋ ਬਹੁਤ ਸਾਰੇ ਲੋਕ ਇਹੋ ਜਿਹੇ ਨੇ Canada, ਅਮਰੀਕਾ 'ਚ ਬੈਠੇ, ਇੰਗਲੈਂਡ 'ਚ ਬੈਠੇ, ਜਿਨ੍ਹਾਂ ਨੇ ਇਸ ਸਰਬੱਤ ਖਾਲਸੇ 'ਚ ਹਿੱਸਾ ਲਿਆ ਸੀਗਾ, ਜਿਨ੍ਹਾਂ ਨੇ ਇਹਦੇ ਵਿੱਚ ਭਾਗ ਲਿਆ ਸੀਗਾ। ਵੈਸੇ ਇਹਦੀਆਂ ਤਸਵੀਰਾਂ ਜਿਹੜੀਆਂ ਆ ਉਹ ਬਹੁਤ ਸਾਰੇ ਨੈਟਵਰਕਸ ਦੇ ਉੱਤੇ ਅਵੇਲੇਬਲ ਆ। ਕੇਸਰੀ ਦਸਤਾਰਾਂ ਦਾ, ਚੁੰਨੀਆਂ ਦਾ ਹੜ੍ਹ ਆ ਗਿਆ ਸੀ ਉਸ ਦਿਨ ਅਤੇ ਉਸ ਦਿਨ ਖਾਲਿਸਤਾਨ ਦਾ ਐਲਾਨ ਕੀਤਾ ਗਿਆ ਸੀਗਾ। ਸੋ ਇਹ ਸਰਬੱਤ ਖਾਲਸਾ ਜਿਹੜਾ ਉਹਦੀ 24ਵੀਂ ਵਰ੍ਹੇਗੰਢ ਆ 26 ਜਨਵਰੀ 2026 ਨੂੰ ਆ ਰਹੀ ਹੈ ਅਤੇ ਅਕਾਲ ਤਖਤ ਸਾਹਿਬ 'ਤੇ ਇਸ ਮੌਕੇ ਇੱਕ ਅਰਦਾਸ ਸਮਾਗਮ ਰੱਖਿਆ ਗਿਆ। ਅਕਾਲ ਤਖਤ ਸਾਹਿਬ ਅਤੇ ਸਿੱਖ ਰਾਜ ਪੱਖੀ ਸਿੱਖ ਨੇਤਾਵਾਂ ਦਾ ਇਕੱਠ ਜਿਹੜਾ ਆ ਉਹ ਹੋਊਗਾ। ਇਸ ਸੰਬੰਧੀ ਸਿੱਖ ਆਗੂਆਂ ਦੀ ਇੱਕ ਮੀਟਿੰਗ ਹੋਈ ਹੈ, ਜਿਹਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ, ਭਾਈ ਦਲਜੀਤ ਸਿੰਘ ਉਹਨਾਂ ਦੀ ਅਗਵਾਈ ਵਾਲੇ ਜਿਹੜੇ ਜਥੇ ਨੇ, ਜਿਹਦੇ ਵਿੱਚ ਭਾਈ ਕੁਲਵੀਰ ਸਿੰਘ ਬੜਾ ਪਿੰਡ ਵਗੈਰਾ ਵੀ ਸ਼ਾਮਲ ਨੇ, ਅਤੇ ਇਸ ਦੇ ਨਾਲ ਹੀ ਭਾਈ ਜਗਤਾਰ ਸਿੰਘ ਹਵਾਰਾ ਕਮੇਟੀ, ਇਸ ਦੇ ਨਾਲ ਹੀ ਭਾਈ ਹਰਪਾਲ ਸਿੰਘ ਚੀਮਾ ਦਲ ਖਾਲਸਾ, ਭਾਈ ਕੰਵਰਪਾਲ ਸਿੰਘ ਬਿੱਟੂ, ਭਾਈ ਪਰਮਜੀਤ ਸਿੰਘ ਮੰਡ। ਸੋ ਜਿਹੜੇ ਇਹ ਸਾਰੇ ਨੇ, ਇੱਕ ਚੰਗੀ ਗੱਲ ਤਾਂ ਇਹ ਆ ਵੀ ਇੱਕ ਪਲੇਟਫਾਰਮ 'ਤੇ ਇਕੱਠੇ ਹੋਏ ਆ। ਦੂਜੀ ਗੱਲ ਆ ਵੀ ਇਹਨਾਂ ਨੇ ਸਰਬੱਤ ਖਾਲਸੇ ਦੀ ਯਾਦ ਮਨਾਉਣ ਦੀ ਸੋਚੀ ਆ ਅਤੇ ਨਾਲ ਦੀ ਨਾਲ ਬ੍ਰੇਨ ਸਟਾਰਮਿੰਗ ਯਾਨੀ ਕਿ ਵਿਚਾਰ ਚਰਚਾ ਕਰਨ ਦੀ ਵੀ ਸੋਚੀ ਆ। ਸੋ ਇਹਦੇ ਵਿੱਚ ਇਹ ਸਿਮਰਨਜੀਤ ਸਿੰਘ ਮਾਨ ਉਹਨਾਂ ਨੇ ਕਿਹਾ ਕਿ ਜਦੋਂ ਭਾਰਤ ਦਾ ਸੰਵਿਧਾਨ ਲਾਗੂ ਕੀਤਾ ਗਿਆ ਸੀਗਾ ਤੇ ਸਿੱਖਾਂ ਨੇ ਇਹਨੂੰ ਮੰਨਿਆ ਨਹੀਂ ਸੀਗਾ, ਸੋ ਇਸ ਵਾਸਤੇ ਅਸੀਂ ਇਸ ਸੰਵਿਧਾਨ ਨੂੰ ਮੰਨਦੇ ਨਹੀਂ ਹੈਗੇ ਤੇ ਇਸ ਸੰਬੰਧੀ ਅਕਾਲ ਤਖਤ ਦੇ ਸਾਹਮਣੇ ਇੱਕ ਇਕੱਤਰਤਾ ਕੀਤੀ ਜਾਊਗੀ। ਸਿੱਖਾਂ ਦੀ ਹਾਲਤ ਕਿਸ ਤਰੀਕੇ ਬਿਹਤਰ ਹੋਵੇ ਇਹਦੇ ਵਾਸਤੇ ਸਿਰ ਜੋੜ ਕੇ ਵਿਚਾਰਾਂ ਕੀਤੀਆਂ ਜਾਣਗੀਆਂ, ਅਕਾਲ ਤਖਤ ਸਾਹਿਬ ਅੱਗੇ ਅਰਦਾਸ ਵੀ ਕੀਤੀ ਜਾਊਗੀ। ਸੋ ਜਿਹੜੀਆਂ ਮੈਂ ਜਥੇਬੰਦੀਆਂ ਦੇ ਨਾਂ ਲਏ ਨੇ, ਅਕਾਲੀ ਦਲ ਅੰਮ੍ਰਿਤਸਰ, ਇਸ ਤੋਂ ਇਲਾਵਾ ਪੰਚ ਪ੍ਰਧਾਨੀ, ਦਲ ਖਾਲਸਾ, ਇਹਨਾਂ ਸਾਰੀਆਂ ਜਥੇਬੰਦੀਆਂ ਦੇ ਆਗੂਆਂ ਦੇ ਨਾਲ ਹੋਰ ਬਹੁਤ ਸਾਰੇ ਜਿਹੜੇ ਇੱਕੋ ਜਿਹੀ ਸੋਚ ਰੱਖਣ ਵਾਲੇ ਆਗੂ ਨੇ ਜਥੇਬੰਦੀਆਂ, ਉਹਨਾਂ ਨੂੰ ਵੀ ਸੱਦਾ ਦਿੱਤਾ ਗਿਆ ਆ। ਸੋ ਕੁੱਲ ਮਿਲਾ ਕੇ ਇੱਕ ਇਕੱਤਰਤਾ ਦੇ ਵਿੱਚ ਸਰਬੱਤ ਖਾਲਸੇ ਦੀ ਗੱਲ ਦੁਬਾਰਾ ਤੋਰੀ ਜਾਵੇ, 26 ਜਨਵਰੀ 1986 ਦੀ ਜਿਹੜੀ ਗੱਲ ਤੋਰੀ ਹੋਈ ਹੈ ਉਹਨੂੰ ਅਗਾਂਹ ਵਧਾਇਆ ਜਾਵੇ। ਸੋ ਇਸ ਵਾਸਤੇ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਸੋ ਦੇਖਦੇ ਹਾਂ ਕਿ 26 ਜਨਵਰੀ 1986 ਦੇ ਸੰਬੰਧੀ ਇਹ ਹੋਣ ਵਾਲਾ ਜਿਹੜਾ ਇਕੱਠ ਹੈ ਕਿਸ ਤਰੀਕੇ ਰਹਿੰਦਾ। ਸੋ ਅਕਾਲ ਤਖਤ ਸਾਹਿਬ ਅੱਗੇ ਅਰਦਾਸ ਹੋਣੀ ਹੈ ਤੇ ਉਸ ਤੋਂ ਬਾਅਦ ਗੁਰਦੁਆਰਾ ਸੰਤੋਖਸਰ ਸਾਹਿਬ ਦੇ ਬਾਹਰ ਇੱਕ ਵੱਡਾ ਇਕੱਠ ਕਰਨ ਦੀ ਗੱਲ ਆਖੀ ਗਈ ਹੈ ਜੀ। ਆਪਾਂ ਇੱਥੇ ਹੀ ਇਸ ਹਫ਼ਤੇ ਦਾ ਅਖੀਰਲਾ ਪ੍ਰੋਗਰਾਮ ਮੁਕਾਉਂਦੇ ਹਾਂ। ਸੋਮਵਾਰ ਫਿਰ ਤੁਹਾਡੇ ਦਰਸ਼ਨ ਕਰਾਂਗੇ ਜੀ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।